ਅੱਜ ਦੀਆਂ ਇਹਨਾਂ ਦੋਨੋਂ ਖਬਰਾਂ ਤੇ ਤੁਸੀਂ ਆਪਣਾ ਕਮੈਂਟ ਜ਼ਰੂਰ ਕਰਿਓ। ਇੱਕ ਤਾਂ ਇਹ ਹੈ ਕਿ ਨਵਜੋਤ ਸਿੱਧੂ ਹੋਰਾਂ ਦੇ ਨਾਲ 2 ਕਰੋੜ ਦੀ ਠੱਗੀ ਵੱਜੀ ਹੈ ਤੇ ਠੱਗੀ ਮਾਰੀ ਵੀ ਆਪਣਿਆਂ ਖਾਸ ਬੰਦਿਆਂ ਨੇ ਹੈ ਤੇ ਉਹਨਾਂ ਦੀ ਸ਼ਿਕਾਇਤ ਜਿਹੜੀ ਆ ਉਹ ਥਾਣੇ ਦੇ ਵਿੱਚ ਨਵਜੋਤ ਸਿੰਘ ਸਿੱਧੂ ਦੀ ਪਤਨੀ ਨਵਜੋਤ ਕੌਰ ਸਿੱਧੂ ਨੇ ਦਰਜ ਕਰਾਈ ਹੈ। ਤੇ ਦੂਜੀ ਇਹ ਹੈ ਕਿ ਪੰਜਾਬ ਦੇ ਸਿਹਤ ਮੰਤਰੀ ਨੇ ਨਵਜੋਤ ਸਿੰਘ ਸਿੱਧੂ ਨੂੰ ਘੇਰ ਲਿਆ ਤੇ ਕਾਫੀ ਵੱਡੀਆਂ ਗੱਲਾਂ ਨਵਜੋਤ ਸਿੰਘ ਸਿੱਧੂ ਨੂੰ ਸਿੱਧੀਆਂ ਪੰਜਾਬ ਦੇ ਸਿਹਤ ਮੰਤਰੀ ਨੇ ਬੋਲੀਆਂ ਨੇ। ਦੋਨਾਂ ਤੇ ਗੱਲ ਕਰਦੇ ਹਾਂ। ਪਹਿਲੀ ਇਹ ਹੈ ਕਿ ਨਵਜੋਤ ਕੌਰ ਸਿੱਧੂ, ਜਿਹੜੀ ਨਵਜੋਤ ਸਿੰਘ ਸਿੱਧੂ ਦੀ ਪਤਨੀ ਹੈ, ਉਹਨੇ ਪੁਲਿਸ ਕੋਲ ਸ਼ਿਕਾਇਤ ਦਰਜ ਕਰਾਈ ਹੈ। ਉਹ ਕਹਿੰਦੀ ਕਿ ਸਾਡੇ ਨਾਲ 2 ਕਰੋੜ ਦੀ ਠੱਗੀ ਸਾਡਾ ਜਿਹੜਾ ਪੀਏ ਸੀਗਾ ਉਹੀ ਮਾਰ ਗਿਆ ਔਰ ਉਹਨੇ ਪੁਲਿਸ ਕੋਲੇ ਸ਼ਿਕਾਇਤ ਦਰਜ ਕਰਾਈ ਹੈ ਕਿ ਇੱਕ ਐਨਆਰਆਈ ਬੰਦੇ ਨਾਲ ਮਿਲ ਕੇ ਸਾਡੇ ਨਾਲ 2 ਕਰੋੜ ਦੀ ਠੱਗੀ ਸਾਡਾ ਪੀਏ ਰਿਹਾ ਵਿਅਕਤੀ ਮਾਰ ਗਿਆ। ਪੁਲਿਸ ਨੇ ਸ਼ਿਕਾਇਤ ਦਰਜ ਕਰ ਰਹੀ ਹੈ, ਤਫਤੀਸ਼ ਸ਼ੁਰੂ ਹੋ ਗਈ ਹੈ। ਉਹਦਾ ਇਹ ਕਹਿਣਾ ਹੈ, ਨਵਜੋਤ ਸਿੱਧੂ ਇਹ ਕਹਿੰਦੀ ਹੈ ਕਿ ਸਾਨੂੰ ਸਾਡੇ ਪੀਏ ਨੇ ਇੱਕ ਦਿਨ ਕਿਹਾ ਕਿ ਇੱਥੇ ਰਣਜੀਤ ਐਵੇਨਿਊ ਹੈ ਅੰਮ੍ਰਿਤਸਰ ਦੇ ਵਿੱਚ, ਜਿੱਥੇ ਕਾਫੀ ਮਹਿੰਗੀ ਜਗ੍ਹਾ ਮਿਲਦੀ ਹੈ ਔਰ ਬੜਾ ਪੌਸ਼ ਇਲਾਕਾ ਮੰਨਿਆ ਜਾਂਦਾ ਹੈ, ਉੱਥੇ ਕਈ ਵੱਡੇ ਸ਼ੋਰੂਮ ਨੇ। ਤੇ ਕਹਿੰਦੀ ਸਾਡਾ ਪੀਏ ਕਹਿੰਦਾ ਵੀ ਇੱਕ ਜਿਹੜਾ ਸ਼ੋਰੂਮ ਹੈ ਉਹਦੀ ਜਗ੍ਹਾ ਬੜੀ ਟਿਕਾਣੇ ਤੇ ਹੈ ਤੇ ਉਹ ਵਿਕਾਊ ਹੈ, ਉਹਨਾਂ ਨੂੰ ਪੈਸੇ ਦੀ ਲੋੜ ਹੈ ਤੇ ਬੜੇ ਵਾਜਬ ਜੇ ਘੱਟ ਰੇਟ ਦੇ ਉੱਪਰ ਉਹ ਵਿਕ ਰਹੀ ਹੈ, ਜੇ ਲੈਣੀ ਹੈ ਤੇ ਆਪਾਂ ਲੈ ਲਈਏ। ਤੇ ਕਹਿੰਦੀ ਉਹਨੇ 2 ਕਰੋੜ ਦੇ ਵਿੱਚ ਸਾਡੇ ਪੀਏ ਨੇ ਸੌਦਾ ਤੈਅ ਕਰ ਲਿਆ। ਤੇ ਕਹਿੰਦੀ ਫਿਰ ਉਹ ਜਿਹੜਾ ਪੀਏ ਰਿਹਾ ਸਾਡਾ ਵਿਅਕਤੀ, ਉਹਨੇ ਇਹ ਕਿਹਾ ਵੀ ਇਹ ਐਨਆਰਆਈ ਹੈ ਇੱਕ ਤੇ ਉਹਦਾ ਸ਼ੋਰੂਮ ਹੈ। ਤੇ ਕਹਿੰਦੀ 1 ਕਰੋੜ ਰੁਪਈਆ ਤਾਂ ਸਿੱਧਾ ਉਹਦੇ ਖਾਤੇ ਦੇ ਵਿੱਚ ਸਾਥੋਂ ਪਵਾ ਦਿੱਤਾ ਤੇ ਦੂਜੇ 1 ਕਰੋੜ ਰੁਪਈਏ ਦਾ ਚੈੱਕ ਲੈ ਗਿਆ। ਕਹਿੰਦੀ ਅੱਜ ਤੱਕ ਉਹ ਸਾਨੂੰ ਪਤਾ ਨਹੀਂ ਲੱਗਾ ਵੀ ਉਹ ਚੈੱਕ ਦੇ ਪੈਸੇ ਕਿੱਧਰ ਗਏ ਤੇ ਉਹ ਸਾਰੀ ਰਕਮ ਕਿੱਧਰ ਗਈ ਹੈ ਤੇ ਉਹ ਸ਼ੋਰੂਮ ਕਿੱਧਰ ਗਿਆ। ਤੇ ਸ਼ਿਕਾਇਤ ਦਰਜ ਕਰਾ ਦਿੱਤੀ ਗਈ ਹੈ, ਹੁਣ ਪੁਲਿਸ ਤਫਤੀਸ਼ ਕਰੇਗੀ। ਇੱਥੇ ਪਹਿਲਾ ਸਵਾਲ ਤਾਂ ਇਹ ਬਣਦਾ ਹੈ ਕਿ ਕੀ ਨਵਜੋਤ ਕੌਰ ਸਿੱਧੂ, ਜਿਹੜੀ ਨਵਜੋਤ ਸਿੰਘ ਸਿੱਧੂ ਦੀ ਘਰਵਾਲੀ ਹੈ, ਕੀ ਉਹ ਠੀਕ ਕਹਿ ਰਹੀ ਹੈ? ਕੀ ਤੁਹਾਨੂੰ ਜਾਪਦਾ ਹੈ ਕਿ ਉਹਦੀ ਗੱਲ ਬਿਲਕੁਲ ਸੱਚੀ ਹੈ? ਕੀ ਇੰਨੇ ਪੜ੍ਹੇ ਲਿਖੇ ਪਰਿਵਾਰ ਦੇ ਨਾਲ ਇੰਨੇ ਆਰਾਮ ਦੇ ਨਾਲ ਕੋਈ ਠੱਗੀ ਮਾਰ ਸਕਦਾ ਹੈ? ਤੁਹਾਡਾ ਇਹਦੇ ਤੇ ਕੀ ਵਿਚਾਰ ਹੈ? ਹਾਂ, ਮੈਨੂੰ ਲੱਗਦਾ ਮਾਰ ਸਕਦਾ ਹੈ, ਠੱਗੀ ਵੱਜ ਸਕਦੀ ਹੈ। ਭਰੋਸਾ ਜਦੋਂ ਕੋਈ ਵਿਅਕਤੀ ਕਿਸੇ ਤੇ ਕਰਦਾ ਹੈ ਤਾਂ ਅਗਲਾ ਉਸ ਭਰੋਸੇ ਦਾ ਕਈ ਵਾਰ ਫਾਇਦਾ ਉਠਾ ਜਾਂਦਾ ਹੁੰਦਾ। ਹੁਣ ਇਸ ਮਾਮਲੇ ਦਾ ਸੱਚ ਕੀ ਹੈ, ਉਹ ਤਾਂ ਤਫਤੀਸ਼ ਜਦ ਪੁਲਿਸ ਕਰੇਗੀ ਤਾਂ ਫਿਰ ਉਸ ਤਫਤੀਸ਼ ਦੇ ਵਿੱਚੋਂ ਨਿਕਲ ਕੇ ਸਾਹਮਣੇ ਆਏਗਾ। ਤੇ ਦੂਜੇ ਪਾਸੇ ਪੰਜਾਬ ਦਾ ਸਿਹਤ ਮੰਤਰੀ ਜਿਹੜਾ ਬਲਬੀਰ ਸਿੰਘ ਹੈ, ਉਹਨਾਂ ਨੇ ਨਵਜੋਤ ਸਿੰਘ ਸਿੱਧੂ ਨੂੰ ਘੇਰ ਲਿਆ।
ਨਵਜੋਤ ਸਿੰਘ ਸਿੱਧੂ ਨੇ ਪਿਛਲੇ ਦਿਨੀਂ ਕੈਂਸਰ ਦੀ ਬਿਮਾਰੀ ਦੇ ਇਲਾਜ ਬਾਰੇ ਕੁਝ ਵੱਡੀਆਂ ਗੱਲਾਂ ਕੀਤੀਆਂ ਸੀ, ਜਿਹਦੇ ਕਰਕੇ ਨਵਜੋਤ ਸਿੰਘ ਸਿੱਧੂ ਨੂੰ 800 ਕਰੋੜ ਦਾ ਨੋਟਿਸ ਵੀ ਆਇਆ, ਜਿਹਦੇ ਕਰਕੇ ਨਵਜੋਤ ਸਿੰਘ ਸਿੱਧੂ ਨੂੰ ਡਾਕਟਰਾਂ ਨੇ 850 ਕਰੋੜ ਰੁਪਏ ਦਾ ਨੋਟਿਸ ਭੇਜਿਆ ਵੀ ਜਾਂ ਤਾਂ ਜਿਹੜਾ ਤੂੰ ਇਹ ਕਿਹਾ ਵੀ ਹਲਦੀ ਨਾਲ, ਨਿੰਬੂ ਪਾਣੀ ਨਾਲ, ਨਿੰਮ ਦੇ ਪੱਤਿਆਂ ਨਾਲ ਕੈਂਸਰ ਠੀਕ ਹੁੰਦਾ ਹੈ, ਜਾਂ ਤਾਂ ਇਹਦੇ ਤੱਥ ਸਬੂਤ ਪੇਸ਼ ਕਰ, ਜਾਂ ਫਿਰ ਮਾਫੀ ਮੰਗ, ਤੇ ਨਹੀਂ ਤਾਂ ਅਸੀਂ ਤੇਰੇ ਉੱਪਰ 850 ਕਰੋੜ ਦਾ ਜਿਹੜਾ ਜੁਰਮਾਨੇ ਦਾ ਕੇਸ ਠੋਕਾਂਗੇ। ਉਹਨਾਂ ਨੂੰ ਇਹ ਨੋਟਿਸ ਛੱਤੀਸਗੜ੍ਹ ਸਿਵਲ ਸੁਸਾਇਟੀ ਦੇ ਜਿਹੜੇ ਡਾਕਟਰ ਨੇ ਉਹਨਾਂ ਨੇ ਭੇਜ ਦਿੱਤਾ ਹੋਇਆ। ਪਹਿਲਾਂ ਟਾਟਾ ਮੈਮੋਰੀਅਲ ਜਿਹੜਾ ਇੱਕ ਪ੍ਰਾਈਵੇਟ ਹਸਪਤਾਲ ਹੈ, ਉਹਦੇ ਡਾਕਟਰਾਂ ਨੇ ਵੀ ਨਵਜੋਤ ਸਿੰਘ ਸਿੱਧੂ ਦਾ ਖੰਡਨ ਕੀਤਾ ਸੀ ਤੇ ਹੁਣ ਪੰਜਾਬ ਦਾ ਸਿਹਤ ਮੰਤਰੀ ਡਾਕਟਰ ਬਲਵੀਰ, ਉਹ ਇਹ ਕਹਿੰਦਾ ਵੀ ਨਵਜੋਤ ਸਿੰਘ ਸਿੱਧੂ ਕਹਿੰਦਾ ਉਹ ਕ੍ਰਿਕਟ ਦਾ ਖਿਡਾਰੀ ਰਿਹਾ, ਉਹਨੂੰ ਕ੍ਰਿਕਟ ਬਾਰੇ ਪਤਾ, ਉਹ ਕ੍ਰਿਕਟ ਬਾਰੇ ਬੋਲੇ। ਕਹਿੰਦਾ ਨਵਜੋਤ ਸਿੰਘ ਸਿੱਧੂ ਜਦੋਂ ਡਾਕਟਰ ਹੈ ਨਹੀਂ, ਉਹਨੂੰ ਇਲਾਜ ਦਾ, ਇਲਾਜ ਪ੍ਰਣਾਲੀ ਦਾ ਕੱਖ ਪਤਾ ਨਹੀਂ, ਫਿਰ ਕਹਿੰਦਾ ਉਹਨੂੰ ਇਲਾਜ ਬਾਰੇ ਨਹੀਂ ਬੋਲਣਾ ਚਾਹੀਦਾ, ਇਹ ਕੰਮ ਡਾਕਟਰਾਂ ਦਾ ਤੇ ਡਾਕਟਰਾਂ ਨੂੰ ਕਰਨ ਦੇਣਾ ਚਾਹੀਦਾ। ਅਗਲੀ ਗੱਲ ਪੰਜਾਬ ਦੇ ਸਿਹਤ ਮੰਤਰੀ ਨੇ ਨਵਜੋਤ ਸਿੱਧੂ ਬਾਰੇ ਇਹ ਆਖੀ, ਉਹ ਕਹਿੰਦਾ ਜੇਕਰ ਸਿਹਤ ਬਾਰੇ ਬੋਲਣਾ ਹੈ, ਇਲਾਜ ਬਾਰੇ ਬੋਲਣਾ ਹੈ, ਤਾਂ ਨਵਜੋਤ ਸਿੱਧੂ ਦੀ ਘਰ ਵਾਲੀ ਡਾਕਟਰ ਹੈ, ਜਿਹਦਾ ਇਲਾਜ ਹੋਇਆ ਨਵਜੋਤ ਕੌਰ ਸਿੱਧੂ ਦਾ, ਉਹ ਖੁਦ ਐਮਡੀ ਡਾਕਟਰ ਹੈ, ਜੇ ਬੋਲਣਾ ਤਾਂ ਉਹ ਬੋਲੇ। ਉਹ ਤੇ ਕਹਿੰਦਾ ਚੁੱਪ ਹੈ ਤੇ ਨਵਜੋਤ ਸਿੱਧੂ ਲੋਕਾਂ ਨੂੰ ਇਲਾਜ ਦੱਸੀ ਜਾਂਦਾ ਹੈ। ਤੇ ਕਹਿੰਦਾ ਇਹ ਗੱਲ ਬਿਲਕੁਲ ਗਲਤ ਹੈ, ਇਹ ਪੰਜਾਬ ਦੇ ਸਿਹਤ ਮੰਤਰੀ ਨੇ ਕਹੀ ਹੈ। ਹੁਣ ਇੱਥੇ ਤੁਸੀਂ ਦੱਸਿਓ ਕੀ ਨਵਜੋਤ ਸਿੰਘ ਸਿੱਧੂ ਤੁਹਾਨੂੰ ਠੀਕ ਲੱਗਦਾ ਕਿ ਪੰਜਾਬ ਦਾ ਸਿਹਤ ਮੰਤਰੀ ਜਿਹੜਾ ਉਹਦੀ ਗੱਲ ਠੀਕ ਲੱਗਦੀ ਹੈ? ਦੇਖੋ, ਜੇ ਮੇਰੇ ਤੋਂ ਪੁੱਛੋ, ਮੈਨੂੰ ਇੰਜ ਲੱਗਦਾ ਵੀ ਨਵਜੋਤ ਸਿੰਘ ਸਿੱਧੂ ਨੇ ਜਦੋਂ ਪਹਿਲੇ ਦਿਨ ਪ੍ਰੈਸ ਕਾਨਫਰੰਸ ਕਰਕੇ ਆਪਦੀ ਪਤਨੀ ਦੇ ਕੈਂਸਰ ਠੀਕ ਹੋਣ ਦਾ ਤਜਰਬਾ ਸ਼ੇਅਰ ਕੀਤਾ ਹੈ, ਤਾਂ ਨਵਜੋਤ ਸਿੱਧੂ ਨੇ ਕੋਈ ਗਲਤ ਗੱਲਾਂ ਮੈਨੂੰ ਨਹੀਂ ਜਾਪੀਆਂ ਬੋਲੀਆਂ। ਦੇਖੋ, ਪਹਿਲਾਂ ਉਹਨੇ ਇਹ ਕਿਹਾ, ਉਹ ਕਹਿੰਦਾ ਵੀ ਜਿਹੜੇ ਡਾਕਟਰ ਨੇ ਤੇ ਡਾਕਟਰੀ ਇਲਾਜ ਹੈ ਉਹ ਬਹੁਤ ਵੱਡੀ ਚੀਜ਼ ਹੈ, ਡਾਕਟਰ ਦੀ ਸਲਾਹ ਤੋਂ ਬਿਨਾਂ ਕੁਝ ਨਹੀਂ ਕਰਨਾ ਚਾਹੀਦਾ। ਇਹ ਗੱਲ ਨਵਜੋਤ ਸਿੱਧੂ ਨੇ ਪਹਿਲਾਂ ਕਹੀ। ਉਹਨੇ ਫਿਰ ਦੁਬਾਰਾ ਵੀ ਇਹ ਗੱਲ ਦੱਸੀ ਵੀ ਮੇਰੀ ਤਾਂ ਘਰ ਵਾਲੀ ਖੁਦ ਐਮਡੀ ਡਾਕਟਰ ਹੈ, ਮੈਂ ਡਾਕਟਰਾਂ ਦੇ ਉਲਟ ਕਿਵੇਂ ਜਾ ਸਕਦਾ? ਪਰ ਉਹਨੇ ਕਿਹਾ, ਕਹਿੰਦਾ ਇਸ ਸਾਰੇ ਇਲਾਜ ਦੇ ਦਰਮਿਆਨ ਜੋ ਗੱਲਾਂ ਅਸੀਂ ਨੋਟ ਕੀਤੀਆਂ ਉਹ ਇਹ ਹੈ ਕਿ ਕੈਂਸਰ ਦੀ ਬਿਮਾਰੀ ਜਾਂ ਕਿਸੇ ਵੀ ਬਿਮਾਰੀ ਦੇ ਇਲਾਜ ਦੇ ਵਿੱਚ ਇਲਾਜ ਨਾਲੋਂ ਪਰਹੇਜ਼ ਜ਼ਰੂਰੀ। ਇਹ ਤਾਂ ਬੜੇ ਪੁਰਾਣੇ ਕਹਾਵਤ ਹੁਣ ਤੱਕ ਚੱਲੀ ਆਉਂਦੀ ਯਾਰ, ਇਲਾਜ ਨਾਲੋਂ ਪਰਹੇਜ਼ ਨੂੰ ਵੱਡਾ ਮੰਨਿਆ ਜਾਂਦਾ। ਜੇਕਰ ਕਿਸੇ ਬੰਦੇ ਨੂੰ ਖੰਘ ਲੱਗੀ ਹੈ, ਉਹ ਦਵਾਈ ਜਿੰਨੀ ਮਰਜ਼ੀ ਲਈ ਜਾਵੇ, ਪਰ ਜੇਕਰ ਉਹ ਮੂੰਗਫਲੀਆਂ ਵੀ ਦੱਬੀ ਜਾਏਗਾ, ਤਲੀਆਂ ਚੀਜ਼ਾਂ ਵੀ ਦੱਬੀ ਜਾਏਗਾ, ਤਾਂ ਉਹਦੀ ਖੰਘ ਕੌਣ ਠੀਕ ਕਰ ਲੂ ਫਿਰ?
ਜੇਕਰ ਕਿਸੇ ਬੰਦੇ ਦਾ ਕੋਲੇਸਟ੍ਰੋਲ ਵੱਧ ਹੈ ਜਾਂ ਕਿਸੇ ਬੰਦੇ ਦਾ ਟ੍ਰਾਈਗਲਿਸਰਾਈਡ ਵੱਧ ਹੈ, ਖੂਨ ਗਾੜ੍ਹਾ ਹੈ, ਉਹਨੂੰ ਡਾਕਟਰ ਕਹਿੰਦੇ ਆ ਵੀ ਤੂੰ ਘਿਓ ਜਾਂ ਮੱਖਣ ਜਾਂ ਪਰੌਂਠੇ ਜਾਂ ਤਲੀਆਂ ਚੀਜ਼ਾਂ, ਸਮੋਸੇ, ਟਿੱਕੀ, ਬਰਗਰ, ਇਹ ਚੀਜ਼ਾਂ ਤੂੰ ਛੱਡਣੀਆਂ ਨੇ। ਤੇ ਜੇ ਉਹ ਇਹ ਰੋਜ਼ ਦੱਬੀ ਤੁਰਿਆ ਆਵੇ, ਉਂਝ ਦਵਾਈ ਖਾਈ ਜਾਵੇ, ਤਾਂ ਉਹਦੀ ਬਿਮਾਰੀ ਠੀਕ ਨਹੀਂ ਹੋ ਸਕਦੀ। ਸੋ ਨਵਜੋਤ ਸਿੱਧੂ ਨੇ ਇਸੇ ਹੀ ਭਾਵਨਾ 'ਚ ਗੱਲ ਕੀਤੀ ਕਿ ਵੇਖੋ, ਜਿਹੜੀ ਡਾਈਟ ਆ, ਜਿਹੜਾ ਖਾਣਾ ਹੈ, ਇਹ ਮਰੀਜ਼ ਲਈ ਬੜਾ ਮਹੱਤਵਪੂਰਨ ਹੁੰਦਾ। ਉਹ ਕਹਿੰਦਾ ਅਸੀਂ ਤਾਂ ਜਦੋਂ ਇਲਾਜ ਕਰਾਉਂਦੇ ਰਹੇ ਤੇ ਨਾਲ ਨਾਲ ਅਸੀਂ ਜਿਹੜਾ ਨਿੰਬੂ ਪਾਣੀ, ਹਲਦੀ ਤੇ ਨਿੰਮ ਦੇ ਪੱਤੇ, ਇਹ ਵੀ ਮੇਰੀ ਘਰ ਵਾਲੀ ਨੂੰ ਦਿੱਤੇ, ਜਿਹਦੇ ਨਾਲ ਬਹੁਤ ਜਲਦੀ ਸਾਨੂੰ ਲਾਭ ਮਿਲਿਆ, ਬਹੁਤ ਜਲਦੀ ਫਾਇਦਾ ਮਿਲਿਆ। ਤੇ ਨਾਲੇ ਨਵਜੋਤ ਸਿੱਧੂ ਨੇ ਇਹ ਆਖਿਆ ਕਿ ਜਿੰਨੇ ਖਾਣਿਆਂ 'ਚ ਕਾਰਬੋਹਾਈਡਰੇਟ ਹੈ ਤੇ ਸਟਾਰਚ ਹੈ, ਮਤਲਬ ਸ਼ੂਗਰ ਹੈ, ਉਹ ਬੰਦ ਕਰ ਦੇਣੇ ਚਾਹੀਦੇ ਨੇ। ਤਾਂ ਇਹਦੇ ਵਿੱਚ ਮੈਨੂੰ ਇਹ ਲੱਗਦਾ ਕਿ ਬਹੁਤ ਸਾਰੀਆਂ ਇਹੋ ਜਿਹੀਆਂ ਗੱਲਾਂ ਤਾਂ ਆਮ ਹੀ ਡਾਕਟਰ ਬੋਲਦੇ ਰਹਿੰਦੇ ਨੇ। ਅੱਛਾ, ਡਾਕਟਰਾਂ ਦੇ ਇੱਕ ਦੂਜੇ ਨਾਲ ਬਿਆਨ ਰਲਦੇ ਹੀ ਨਹੀਂ। ਬੜੇ ਡਾਕਟਰ ਮੈਂ ਵੇਖੇ ਨੇ ਜਿਨ੍ਹਾਂ ਦੇ ਬਿਆਨ ਇੱਕ ਦੂਜੇ ਨਾਲ ਨਹੀਂ ਰਲਦੇ, ਫਿਰ ਉਹਨਾਂ ਨੂੰ ਕੀ ਕਹੋਗੇ? ਨਵਜੋਤ ਸਿੱਧੂ ਚੱਲ ਨਹੀਂ ਬੋਲਦਾ। ਨਵਜੋਤ ਸਿੱਧੂ ਨੂੰ ਮੈਂ ਸਿਆਸੀ ਤੌਰ ਤੇ ਮੈਂ ਠੀਕ ਨਹੀਂ ਸਮਝਦਾ। ਜਿਵੇਂ ਪਹਿਲਾਂ ਉਹ ਬੀਜੇਪੀ ਛੱਡ ਕੇ ਕਾਂਗਰਸ 'ਚ ਆਇਆ ਤੇ ਕਦੇ ਕਿਹਦੀਆਂ ਤਾਰੀਫਾਂ ਤੇ ਕਦੇ ਕਿਹਦੀਆਂ, ਤੇ ਸਟੈਂਡ ਉਹਦਾ ਸਿਆਸੀ ਤੌਰ ਤੇ ਮੈਨੂੰ ਠੀਕ ਨਹੀਂ ਲੱਗਦਾ। ਪਰ ਆਹ ਜਿਹੜੀ ਗੱਲ ਉਹਨੇ ਬੋਲੀ ਆ, ਇਹ ਮੈਨੂੰ ਠੀਕ ਜਾਪੀ ਹੈ। ਵੇਖੋ, ਜਿਹੜਾ ਇਹ ਕਿਹਾ ਜਾਂਦਾ ਵੀ ਨਵਜੋਤ ਸਿੱਧੂ ਇਲਾਜ ਬਾਰੇ ਕੋਈ ਸਲਾਹ ਕਿਵੇਂ ਦੇ ਸਕਦਾ, ਤੇ ਫਿਰ ਡਾਕਟਰ ਜਿਹੜੇ, ਮੈਨੂੰ ਤੁਸੀਂ ਕਹੋ ਤਾਂ ਮੈਂ ਤੁਹਾਨੂੰ 10 ਡਾਕਟਰ, ਇੱਕੋ ਬਿਮਾਰੀ ਦੇ 10 ਡਾਕਟਰਾਂ ਦੀਆਂ ਇੰਟਰਵਿਊ ਕਰਕੇ ਲਿਆ ਦਿੰਨਾ, ਜਾਂ ਪਹਿਲਾਂ ਕੀਤੀਆਂ ਹਜ਼ਾਰਾਂ ਚੈਨਲਾਂ ਤੇ ਮੈਂ ਖੁਦ ਵੀ ਕੀਤੀਆਂ ਨੇ, ਵਿਖਾ ਦਿੰਨਾ, ਵੈਦਾਂ ਦੀਆਂ ਤੇ ਡਾਕਟਰਾਂ ਦੀਆਂ, ਜਿਨ੍ਹਾਂ ਦੇ ਬਿਆਨ ਇੱਕੋ ਮੁੱਦੇ ਤੇ ਇੱਕੋ ਬਿਮਾਰੀ ਬਾਰੇ ਅਲੱਗ-ਅਲੱਗ ਨੇ, ਪਰਹੇਜ਼ ਬਾਰੇ ਤੇ ਇਲਾਜ ਬਾਰੇ ਅਲੱਗ-ਅਲੱਗ ਬਿਆਨ। ਕੋਈ ਡਾਕਟਰ ਤਾਂ ਇਹ ਕਹਿੰਦੇ, ਹੁਣ ਇੱਥੇ ਜਦੋਂ ਕਰੋਨਾ ਹੋਇਆ ਸੀ ਉਦੋਂ ਵੀ ਡਾਕਟਰਾਂ ਦੇ ਬਿਆਨ ਅਲੱਗ-ਅਲੱਗ ਸੀ, ਕਰੋਨਾ ਦੇ ਵਾਇਰਸ ਬਾਰੇ ਬਿਆਨ ਡਾਕਟਰਾਂ ਦੇ ਅਲੱਗ-ਅਲੱਗ ਆਏ। ਉਸ ਤੋਂ ਬਾਅਦ ਸੈਂਕੜੇ ਤਰ੍ਹਾਂ ਦੇ ਇਲਾਜ ਨੇ ਜਿਨ੍ਹਾਂ ਦੇ ਵਿੱਚ ਅਲੱਗ-ਅਲੱਗ ਚੀਜ਼ਾਂ ਦੇ ਪਰਹੇਜ਼ ਬਾਰੇ ਡਾਕਟਰਾਂ ਦੇ ਵਿਚਾਰ ਜਿਹੜੇ ਅਲੱਗ-ਅਲੱਗ ਨੇ। ਹੁਣ ਫਿਰ ਉੱਥੇ ਕੀ ਕਹੋਗੇ? ਕੀ ਉਹ ਡਾਕਟਰ ਵੀ ਫਿਰ ਜਾਣਬੁੱਝ ਕੇ ਕਰਦੇ ਨੇ? ਦੇਖੋ, ਇੱਕ ਗੱਲ ਤਾਂ ਸਿੱਧੀ ਤੇ ਸਾਫ਼ ਹੈ, ਜਦੋਂ ਦਾ ਇਹ ਜਿਹੜਾ ਪ੍ਰਾਈਵੇਟਾਈਜੇਸ਼ਨ ਦਾ ਦੌਰ ਸ਼ੁਰੂ ਹੋਇਆ, ਮੁਨਾਫਾਖੋਰੀ ਦਾ ਦੌਰ ਸ਼ੁਰੂ ਹੋਇਆ, ਇਹਦੇ ਵਿੱਚ ਹਰ ਕਿੱਤਾ ਜਿਹੜਾ ਉਹ ਵਪਾਰ ਬਣਿਆ। ਜਿਹੜੀ ਪੜ੍ਹਾਈ ਆ, ਸਿੱਖਿਆ, ਇਹ ਵਪਾਰ ਬਣੀ, ਜਿਹੜਾ ਇਲਾਜ ਹੈ ਇਹ ਵੀ ਵਪਾਰ ਬਣਿਆ, ਹੋਰ ਸਾਰੀਆਂ ਚੀਜ਼ਾਂ ਵੀ ਵਪਾਰ ਬਣ ਗਈਆਂ। ਤਾਂ ਜਦੋਂ ਕੋਈ ਕਿੱਤਾ ਵਪਾਰ ਬਣਦਾ ਨਾ, ਤਾਂ ਉਹਦੇ ਵਿੱਚ ਫਿਰ ਮੁੱਖ ਚੀਜ਼ ਪ੍ਰੋਫਿਟ ਹੋ ਜਾਂਦਾ, ਮੁਨਾਫਾ, ਪ੍ਰੋਫਿਟ ਕਮਾਉਣਾ, ਪੈਸਾ ਕਮਾਉਣਾ।
ਤਾਂ ਹੁਣ ਜਿਹੜਾ ਇਲਾਜ ਹੈ, ਇਸ ਟਾਈਮ ਵੱਡੀ ਗਿਣਤੀ ਇਲਾਜ ਪ੍ਰਬੰਧ ਜਿਹੜਾ ਹੈ ਉਹ ਪ੍ਰਾਈਵੇਟ ਹੱਥਾਂ 'ਚ ਚੱਲ ਰਿਹਾ ਹੈ, ਮੁਨਾਫੇ ਲਈ, ਪ੍ਰੋਫਿਟ ਲਈ, ਪੈਸੇ ਲਈ ਚੱਲ ਰਿਹਾ ਹੈ। ਤਾਂ ਜਦੋਂ ਇਲਾਜ ਵਪਾਰ ਬਣ ਗਿਆ, ਪੈਸੇ ਲਈ ਚੱਲ ਰਿਹਾ, ਤਾਂ ਫਿਰ ਜਿੰਨੇ ਪ੍ਰਾਈਵੇਟ ਇਲਾਜ ਵਾਲੇ ਮੁਨਾਫਾਖੋਰ ਅਦਾਰੇ ਨੇ, ਉਹਨਾਂ ਦੇ ਲਈ ਮਰੀਜ਼ ਮਰੀਜ਼ ਨਹੀਂ, ਗਾਹਕ ਹੈ, ਗਾਹਕ। ਗਾਹਕ, ਜਿਵੇਂ ਦੁਕਾਨ ਤੇ ਗਾਹਕ ਗਿਆ, ਉਹ ਤੋਂ ਪੈਸਾ ਕਮਾਉਣਾ, ਐਦਾਂ। ਹੁਣ ਤੱਕ ਕਿੰਨੇ ਡਾਕਟਰ ਨੇ ਜਿਨ੍ਹਾਂ ਨੂੰ ਅਦਾਲਤਾਂ ਨੇ ਸਜ਼ਾਵਾਂ ਕੀਤੀਆਂ ਨੇ, ਜਿਨ੍ਹਾਂ ਨੇ ਆਪਦੇ ਲਾਲਚ ਲਈ, ਪੈਸੇ ਦੇ ਲਾਲਚ ਲਈ ਲੋਕਾਂ ਦੇ ਅੰਗ ਤੱਕ ਕੱਢ ਕੇ ਵੇਚੇ? ਕਿੰਨੇ ਡਾਕਟਰ ਨੇ ਜਿਨ੍ਹਾਂ ਤੇ ਇਹ ਦੋਸ਼ ਲੱਗੇ ਨੇ ਕਿ ਉਹ ਮਰ ਚੁੱਕੇ ਬੰਦੇ ਦੀ ਲਾਸ਼ ਨੂੰ 2-2, 3-3 ਦਿਨ ਬੈੱਡ ਤੇ ਪਾਈ ਰੱਖਦੇ ਨੇ ਬਿੱਲ ਵਧਾਉਣ ਲਈ? ਕਿੰਨੇ ਡਾਕਟਰ ਨੇ ਜਿਨ੍ਹਾਂ ਤੇ ਇਹ ਦੋਸ਼ ਲੱਗੇ ਨੇ ਕਿ ਜਿਹੜੇ ਆਪਰੇਸ਼ਨ ਦੀ ਲੋੜ ਨਹੀਂ ਸੀ, ਉਹ ਵੀ ਆਪਰੇਸ਼ਨ ਉਹਨਾਂ ਨੇ ਕਰਤਾ ਸਿਰਫ ਪ੍ਰੋਫਿਟ ਦੀ ਖਾਤਰ, ਮੁਨਾਫੇ ਦੀ ਖਾਤਰ? ਜਿੱਥੇ ਜਿਹੜੇ ਚੰਗੇ ਡਾਕਟਰ ਨੇ, ਇਮਾਨਦਾਰ ਡਾਕਟਰ ਨੇ, ਉਹਨਾਂ ਨੂੰ ਲੱਖ ਵਾਰ ਪ੍ਰਣਾਮ ਹੈ, ਸਲਾਮ ਹੈ। ਹੈਗੇ ਨੇ ਇਹੋ ਜਿਹੇ ਡਾਕਟਰ, ਬੜੇ ਹੈਗੇ ਨੇ। ਪਰ ਜਿਵੇਂ ਜਿਵੇਂ ਸਿੱਖਿਆ ਹੈ, ਚਾਹੇ ਇਲਾਜ ਹੈ, ਇਹ ਪ੍ਰਾਈਵੇਟ ਹੱਥਾਂ 'ਚ ਵਪਾਰ ਬਣਿਆ ਹੈ, ਮੁਨਾਫੇ ਲਈ ਬਣਿਆ ਹੈ, ਤਾਂ ਜਿਹੜਾ ਅਸਲੀ ਭਾਵਨਾ ਸੀ ਉਹਦਾ ਕਤਲ ਤਾਂ ਹੋਇਆ, ਉਹ ਤਾਂ ਖਤਮ ਹੋਈ ਹੈ। ਹੁਣ ਮੰਨ ਲਓ ਇੱਕ ਡਾਕਟਰ ਜਿਹੜਾ, ਪਹਿਲਾਂ ਤਾਂ ਡਾਕਟਰੀ ਦੀ ਪੜ੍ਹਾਈ ਇੰਨੀ ਮਹਿੰਗੀ, ਤੁਸੀਂ ਦੇਖੋ ਕਿੰਨੀ ਮਹਿੰਗੀ ਕਰ ਦਿੱਤੀ ਹੈ ਡਾਕਟਰੀ ਦੀ ਪੜ੍ਹਾਈ। ਇੱਕ ਬੰਦਾ MBBS ਕਰਨ ਤੇ 2.5-3 ਕਰੋੜ ਰੁਪਈਆ ਲਾਉਂਦਾ, ਫਿਰ MD ਕਰਨ ਤੇ ਫੇਰ ਉਹ ਕਰੋੜਾਂ ਰੁਪਈਏ ਫੂਕਦਾ। ਇੱਕ ਬੰਦਾ MD doctor ਬਣਨ ਤੱਕ 5 ਕਰੋੜ ਰੁਪਈਏ ਤੱਕ ਫੂਕਣਾ ਪੈਂਦਾ ਉਹਨੂੰ। ਤਾਂ ਫਿਰ ਜੇ ਇੰਨਾ ਮਹਿੰਗਾ ਕੋਈ ਡਾਕਟਰ ਬਣੇਗਾ, ਤਾਂ ਉਹ ਫਿਰ ਡਾਕਟਰ ਬਣ ਕੇ ਕੀ ਕਮਾਏਗਾ ਨਹੀਂ? ਤਾਂ ਇਹੀ ਮੈਂ ਕਹਿੰਦਾ ਕਿ ਜਿਹੜਾ ਇਲਾਜ ਪ੍ਰਬੰਧ ਹੈ, ਉਹਦੇ ਵਿੱਚ ਸਭ ਤੋਂ ਵੱਡੀ ਗੜਬੜ ਇਹ ਹੈ, ਜਿਹੜੇ ਆਮ ਘਰਾਂ ਦੇ ਧੀਆਂ ਪੁੱਤ ਨੇ, ਉਹ ਡਾਕਟਰ ਬਣਨ ਦਾ ਸੁਪਨਾ ਹੀ ਨਹੀਂ ਲੈ ਸਕਦੇ, ਕਿਉਂਕਿ ਡਾਕਟਰੀ ਦੀ ਪੜ੍ਹਾਈ ਇੰਨੀ ਮਹਿੰਗੀ ਯਾਰ, ਇੰਨੀ ਮਹਿੰਗੀ ਪੜ੍ਹਾਈ ਡਾਕਟਰੀ ਦੀ, ਹੱਦ ਹੀ ਹੋਈ ਪਈ ਹੈ। ਤਾਂ ਜਦੋਂ ਤੱਕ ਇਹ ਇਲਾਜ ਪ੍ਰਬੰਧ 'ਚ ਸੁਧਾਰ ਨਹੀਂ ਕੀਤਾ ਜਾਂਦਾ, ਉਦੋਂ ਤੱਕ ਕੁਝ ਵੀ ਫਾਇਦਾ ਨਹੀਂ ਹੋਣਾ। ਇਹ ਡਾਕਟਰ ਬਲਬੀਰ ਸਿੱਧੂ ਵਰਗੇ ਜਿਹੜੇ ਮੰਤਰੀ ਸਾਹਿਬ ਵਰਗੇ ਨੇ, ਠੀਕ ਹੈ, ਨਵਜੋਤ ਸਿੱਧੂ ਨੂੰ ਉਹਨਾਂ ਨੇ ਸਲਾਹ ਦਿੱਤੀ ਹੈ, ਲੱਖ ਵਾਰ ਦੇ ਲੈਣ, ਪਰ ਥੋੜ੍ਹਾ ਜਿਹਾ ਇੱਧਰ ਵੀ ਧਿਆਨ ਮਾਰਨ। ਇਹ ਜਿਹੜਾ ਇਹ ਇਲਾਜ ਤੇ ਐਜੂਕੇਸ਼ਨ, ਇਹ ਦੋਨੋਂ ਚੀਜ਼ਾਂ ਜਿਹੜੀਆਂ ਵਪਾਰ ਬਣੀਆਂ ਨੇ, ਇਹਨਾਂ ਨੂੰ ਵਪਾਰਕ ਤੌਰ ਤੇ ਬੰਦ ਕਰਕੇ ਇਹਨਾਂ ਨੂੰ ਲੋਕ ਸੇਵਾ ਦੇ ਅਦਾਰੇ ਬਣਾਉਣਾ ਚਾਹੀਦਾ ਹੈ। ਇਹ ਮੈਨੂੰ ਜਾਪਦਾ ਹੈ। ਇਹ ਤੁਹਾਡਾ ਇਹਦੇ ਤੇ ਕੀ ਵਿਚਾਰ ਹੈ? ਤੁਸੀਂ ਆਪਣਾ ਕੀਮਤੀ ਵਿਚਾਰ ਜ਼ਰੂਰ ਲਿਖਿਓ। ਤੁਹਾਡੇ ਕੀਮਤੀ ਸਲਾਹ ਦੀ, ਵਿਚਾਰ ਦੀ ਅਸੀਂ ਉਡੀਕ ਕਰਾਂਗੇ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਸਿੰਘ ਆਜ਼ਾਦ, ਤੁਸੀਂ ਦੇਖ ਰਹੇ ਹੋ Live Sach TV। ਬਹੁਤ ਮਿਹਰਬਾਨੀ, ਸ਼ੁਕਰੀਆ।